ਜਦੋਂ ਨਹੀਂ ਪੀੜਤ 3 ਸਾਲ ਤੋਂ ਸਰਕਾਰ ਬਣੀ ਹੈ ਇਹ ਕੈਂਡੀੜੀ ਪਰੋਂ ਲੈ ਕੇ ਆਉਂਦੇ ਆਂ ਚੇਵੇਂ ਨਹੀਂ ਵਾਧ ਦਿੰਦੇ ਆਂ ਪੈਸੇ ਵਾਰ ਭੇਜਦੇ ਨੇ ਜਾਂ ਐਡਵਰਟਾਈਜ਼ਮੈਂਟ ਦੇ ਸ਼ੇਪ ਸੀਗਾ ਚੈੱਕ ਦੇ ਸ਼ੇਪ ਸੀ ਪਰ ਅੱਜ ਤਾਂ ਹੱਦ ਹੋ ਗਈ ਪੰਜਾਬ ਦੀ ਸਾਰੀ ਕੁਲਵੀ ਨੂੰ ਖਤਮ ਕਰਨ ਵਾਸਤੇ ਪੰਜਾਬ ਨੂੰ ਖਤਮ ਕਰਨ ਵਾਸਤੇ ਇਹ 24311 ਏਕੜ ਦਾ ਕੈਂਪ ਪਿੱਛਾ ਜਾ ਰਿਹਾ ਹੈ ਹੁਣ ਲੋਕਾਂ ਦੇ ਵਿੱਚ ਇੱਕ ਗੱਲ ਕੀਤੀ ਜਾ ਰਹੀ ਹੈ ਜੋ ਇਹ ਪਰੰਪਰਾ ਦਾ ਕਰ ਰਿਹਾ ਹੈ ਇਹ ਦੇ ਵਿੱਚ ਕਿਸਾਨੀ ਜਿਹੜਾ ਹੈਗਾ ਉਹ ਫੈਕਟਰੀ ਦੇ ਸ਼ਹਿਰਾਂ ਨਾਲ ਕੱਟਰੀ ਹੁੰਦੀ ਹੈ ਜਦ ਕਿ ਮੈਂ ਦੱਸਦਾ ਪਹਿਲੀ ਗੱਲ ਫਸਤੀ ਪਿੰਡ ਦਾ ਉਜਾੜਾ ਜਿਹੜਾ ਹੋਣਾ ਉੱਥੋਂ ਦੇ ਰਿਆਇਸ਼ ਕਰਵਾ ਰਹਿਣ ਵਾਲੇ ਬੰਦੇ ਐ ਉਹ ਕਿੱਥੇ ਜਾਣਗੇ ਜਿਹੜੀ ਆ ਉੱਥੇ ਜ਼ਮੀਨਾਂ 'ਤੇ ਸਬਜ਼ੀਆਂ ਬੀਜੇ ਜਾਂਦੀਆਂ ਉਹ ਜਿੱਥੇ ਉੱਥੇ ਪੱਠੇ ਵਿਜੇ ਜਾਂਦੇ ਆ ਜਿਹੜੇ ਪੱਠੇ ਸਪਲਾਈ ਹੁੰਦੇ ਸਾਡੇ ਡੈਰੀ ਕੰਪਲੈਕਸ ਨੂੰ ਉਹ ਕਿੱਥੇ ਜਾਣਗੇ ਜਿਹੜਾ ਦੁੱਧ ਸਾਨੂੰ ਦਿੱਤਾ ਜਾਂਦਾ ਹੈਗਾ ਸਪਲਾਈ ਕਰਦਾ ਡੈਰੀ ਕੰਪਲੈਕਸ ਤੋਂ ਇਹ ਬੇਕਾਜ ਜੋ ਹੁੰਦਾ ਇਕੱਠਾ ਕੀਤਾ ਜਾਂਦਾ ਬੱਧੀ ਪਿੰਡਾਂ ਦਾ ਉਹ ਦੁੱਧ ਦੇ ਪ੍ਰੋਕੈਸ਼ਨ ਸੈਂਟਰ ਕਿੱਥੇ ਜਾਣਗੇ ਹੋਣਾ ਕੀ ਹੈ ਜੇ ਧੰਵੇ ਦੇ ਬਾਅਦ ਅਗਰੇ ਵਾਪਸ ਨਹੀਂ ਲਿਆ ਜਾਂਦਾ ਤੇ ਐਕ੍ਰਿਸ਼ਨ ਕਾਮਯਾਬ ਹੋਏਂ ਤੇ ਸਰਕਾਰ ਜਿੱਥੇ 2.5 ਲੱਖ ਕਰੋੜ ਦਾ ਸ਼ਿਕਾਇਮ ਹੈਗਾ ਉੱਥੋਂ ਦਾਵਾ ਤੁਹਾਨੂੰ ਮੈਂ ਸਾਰੀ ਦਿੱਕਤਾਂ ਨੂੰ ਸਾਰੇ ਰੈਜ਼ੀਡੈਂਟ ਨੂੰ ਦਰਿਹਾਣੇ ਦੱਸਦਾ ਜਾਂਦਾ ਕੱਲ ਨੂੰ ਜਾਣਾ ਬੈਸਟਿੰਗ ਕੌਡੀਆ ਸਮਝਿਆ ਕਈ ਬਣਾ ਮੈਂ ਕੀ ਹੋਣੀ ਹੈ ਕਿਉਂਕਿ ਪਿੰਡਾਂ ਦੇ ਨਾਲ ਸੱਗੀਆਂ ਹੈ ਕਿ ਸਾਡੇ ਵਾਲੀ ਬਹੁਤ ਚੰਗੀ ਹੈ ਸਾਡਾ ਦੁੱਧ ਜਿਹੜਾ ਪੱਠੇ ਆਈ ਦੀ ਰੇਟ ਸਾਰੇ ਸ਼ਹਿਰ ਦੇ ਆਲੋਚਨ ਪਿੰਡਾਂ ਦੇ ਇੰਨੇ ਜ਼ਮੀਨਾਂ ਦੇ ਉੱਤੇ ਪੱਠੇ ਬੀਤੇ ਜਾਂਦੇ ਨੇ ਉਹਦੇ ਪੱਠੇ ਹੈਗੇ ਨੇ ਉਸੇ ਡੈਰੀ ਕੰਪਲੈਕਸ ਬਹੁਤ ਸਸਤੇ ਰੇਟ ਤੇ ਮੌਜੂਦ ਹੈ ਜਿਹਦੇ ਕਰਕੇ ਦੁੱਧ ਦਾ ਰੇਟ ਅੱਜ ਵੀ ਦਿੱਲੀ ਦੇ ਮਕਾਬਲੇ ਬਹੁਤ ਘੱਟ ਹੈ ਪਰ ਜੇ ਇਹ ਐਕਵੀਜ਼ਿਸ਼ਨ ਹੋ ਜਾਂਦੀ ਹੈ ਇਹ ਜਿਹੜਾ ਦੁੱਧ ਦਾ ਰੇਟ ਹੈਗਾ ਇਹ 60 ਬੈਂਟ ਤੋਂ ਲੈ ਕੇ 150 ਰਾਇ ਕਿਲੋ ਜੁ ਲੈਣਾ ਹੈ 150 ਬਿਨਟਲ ਚਲੇ ਜਾਣਾ ਕਿਉਂ ਵਿੱਚ ਕਾਸਟ ਪੈ ਜਾਣੀ ਹੈ ਬਾਹਰੋਂ ਜਿਹਨੇ ਪੱਠੇ ਲੈ ਕੇ ਆਣੇ ਆ ਉਹਦੇ ਟਰਾਂਸਪੋਰਟੇਸ਼ਨ ਕਾਸਟ ਪੈਣੀ ਹੈ ਔਰ ਜਿਹੜੇ ਪਿੰਡਾਂ ਦੇ ਵਿੱਚੋਂ ਆਣਾ ਹੈਗਾ ਵਾ ਉਹਨਾਂ ਨੇ ਆਪਾਂ ਪ੍ਰੋਫਿਟ ਥਲਾ ਦੇਣੀ ਇਹਨਾਂ ਨਾਲ ਫੌਨਪਨ ਫੈਕਟਰ ਹੁੰਦਾ ਬੜੀ ਇੰਟਰਸਟਿੰਗ ਗੱਲ ਹੈਗੀ ਪਹਿਲੇ ਸੁਣ ਹੁੰਦਾ ਪਿਆ ਸੀਗਾ ਮੇਰੀ ਗੱਲ ਤਾਂ ਜਿਹੜੇ ਸਾਨੂੰ ਅੱਜ ਸਬਜ਼ੀਆਂ ਮਿਲਦੀਆਂ ਫਰੈਸ਼ ਉਹ ਵੰਡ ਹੋ ਰਹੀ ਹੈ ਸਾਡਾ ਦੁੱਧ ਜਿਹੜਾ ਫਰੈਸ਼ ਮਿਲਦਾ ਉਹ ਮੰਗ ਰਹੇ ਨੇ ਕਿ ਟਾਈਮ ਬੰਡ ਰਣਾ ਇੱਛਾ ਕੋ ਤੁਹਾਨੂੰ ਬਚਨ ਵਾਸਤੇ ਜੀਜੀ ਗੱਲ ਸਾਡੇ ਡੇਰੀ ਪ੍ਰੋਡਕਟ ਜਿਹੜੇ ਹੈਗੇ ਆ ਉਹਨਾਂ ਨਾਲ ਸਾਨੂੰ ਜਿਹੜਾ ਕੋਈ ਫੈਸਲੇ ਮਿਲਿਆ ਕਿ ਬਏ ਬਾਸੇ ਮਿਲਦੀ ਨਹੀਂ ਜਿਹੜਾ ਸਾਡਾ ਐਗਰੀਕਲਚਰ ਪ੍ਰੋਡਿਊਸ ਹੈਗਾ ਉਹਦੇ ਸਿੱਧਾ ਵੈਟ ਹੋਣਾ ਔਰ ਹੁਣ ਆਪਾਂ ਗੱਲ ਕਰ ਲਈਏ ਕਿ ਸਾਡਾ ਬਿਜ਼ਨਸ ਕਿਵੇਂ ਵੈਟ ਹੋਣਾ ਸਾਡਾ ਬਿਜ਼ਨਸ ਸਭ ਤੋਂ ਵੱਡੇ ਨਾਲ ਪਹਿਲਾਂ ਰੇਟ ਦਾ ਵਧਾ ਲੈਣੇ ਹਨ ਨਹੀਂ ਉਸ ਤੋਂ ਬਾਅਦ ਜਿਹੜਾ ਰੇਟ ਹੈਗੇ ਆ ਵਿੱਚ ਸੁਣੋ ਮੈਂ ਰੇਟ ਜਿਹੜੇ ਵਧ ਰਹੇ ਆ ਹਰ ਉਹ ਵੈਂਡਰ ਹੈਗਾ ਸਰਪਲਾਈਰ ਹੈਗਾ ਉਹ ਆਪਣਾ ਮਾਰਜਿਨ ਵਧਾਊਗਾ ਬਚਣ ਵਾਸਤੇ ਕਿਉਂਕਿ ਉਹਨੂੰ ਪਹਿਲੇ ਜਿਆਦਾ ਖਰਚੇ ਪੈਣੇ ਆ ਤਾਂ ਉਹ ਆਪਣਾ ਮਾਰਜਿਨ ਜ਼ਿਆਦਾ ਵਧਾਊਗਾ ਅਲਟੀਮੇਟ ਕਾਸਟ ਕਿੱਥੇ ਬਣੀ ਹੈਗੀ ਹੈ ਸਾਡੇ ਦੇ ਕੰਪਨੀ ਦੇ ਉੱਤੇ ਜਿਹੜਾ ਦੁਕਾਨਦਾਰ ਹੈ ਅਜਿਹੜਾ ਛੋਟਾ ਦੁਕਾਨਦਾਰ ਹੈ ਵੱਡਾ ਦੁਕਾਨਦਾਰ ਹੈ ਸੱਟੀਆਂ ਜਿਹੜੀਆਂ ਫਰੂਟ ਦੇਣੇ ਆਗੇ ਆ ਔਰ ਸਾਡੇ ਦੀ ਪ੍ਰੋਡਕਟ ਵੇਚ ਰਹੇ ਆਗੇ ਉਸ ਦਾ ਇਫੈਕਟ ਹੁੰਦਾ ਉਹਨੂੰ ਮੌਸਿਆਂ ਜਿੱਟਾਣੀਆਂ ਨੇ ਤੇ ਕੱਲ ਕੰਪਲੀਟਾ ਹੋਣੀ ਹੈ ਦੁਕਾਨਦਾਰ ਦੇ ਗਲਪ ਹੋਣੀ ਹੈ ਜਿਹੜੇ ਸਟੋਰ ਕਰਨਾ ਹੈਗਾ ਜਿਹੜੇ ਬਿਜ਼ਨਸ ਮੈਂ ਲਾਇਆ ਹੈਗਾ ਉਹ ਡਾਇਰੈਕਟਲੀ ਇਫੈਕਟ ਹੋਣਾ ਕਿਉਂਕਿ ਜਿਹੜੇ ਬਿਜ਼ਨਸ ਹੈਗੇ ਐ ਟ੍ਰੇਡ ਹੈਗੇ ਨੇ ਸਮਝਿਆ ਟੇਡ ਹੈਗੇ ਨੇ ਫਰੂਟ ਦੇ ਟ੍ਰੇਡ ਹੈਗੇ ਨੇ ਮਿਲਕ ਦੇ ਟ੍ਰੇਡ ਹੈਗੇ ਨੇ ਜਿਹੜੀ ਪ੍ਰੋਡਕਟ ਦੇ ਟ੍ਰੇਡ ਹੈਗੇ ਨੇ ਉਹ ਸਾਰੇ ਸਾਰੇ ਜਿਹੜੇ ਹੈਗੇ ਆ ਉਹਨਾਂ ਕੋਲ ਜਿਹੜੀ ਸਟੋਰੇਜ ਕਾਸਟ ਹੈਗੀ ਐ ਤੋਂ ਬਸ ਸਟੇਟ ਆਣੀ ਹੈਗੇ ਨੇ ਉਹਦੇ ਕੋਲ ਕੋਈ ਵੀ ਜਿਹੜਾ ਹੈਗਾ ਪਰਚੇਸਿੰਗ ਦੀ ਪਾਵਰ ਹੋਊਗੀ ਲੋਕਾਂ ਦੀ ਜੋ ਉਹ ਕੱਟ ਜਾਣੀ ਹੈ ਕਿਉਂਕਿ ਔਰ ਕੱਟ ਪਰਚੇਸ ਕਰਨੀ ਜਿਹਦੇ ਨਾਲ ਕੀ ਇੱਕੜਾ ਪੂਰਨ ਦਾ ਸੱਟੇ ਪਾਲਮੀ ਦਾ ਬਹੁਤ ਮਾੜਾ ਪਿਆ ਔਰ ਉੱਤੋਂ ਬਟਾ ਕੱਟ ਕੇ ਤੇ ਪਾ ਸਭ ਤੋਂ ਵੱਡਾ ਇਫੈਕਟ ਪਿਆ ਸਾਡੇ ਲੋਕਾਂ ਭੰਦੇ ਆ ਤੇ ਆਪਣਾ ਬਣਾ ਦੇ ਸੋ ਪ੍ਰੋਬਲਮ ਆਈ ਦੀ ਪੀਸ ਦੇ ਵਿੱਚ ਸਾਡੇ ਅੱਧੇ ਤੋਂ ਜ਼ਿਆਦਾ ਲੋਕ ਖਾਲੀ ਪਏ ਆ ਮੈਂ ਲਾਜਾਂ ਦਾ ਕੰਪੇਨ ਦੇ ਵਿੱਚ ਮੈਂ ਦੇਖਦਾ ਤਕਰੀਬਨ 30 ਇਹਦੇ 25% ਕਈ ਇਹਦੇ 50% ਕਾਣੀ ਪਏ ਔਰ ਜਿੱਥੇ ਜਿੱਥੇ ਡਰੱਗ ਕਾਲਜ ਬਲਾਟ ਪਏ ਉੱਥੇ ਘਰ ਦੇ ਬੜੇ 24300 ਏਕੜ ਬਾਹਰ ਦੇ ਵਾਸੀ ਜਿਹੜੇ ਐਕਵੀਸ਼ਨ ਦਾ ਕੋਸ਼ਿਸ਼ ਕਰ ਰਹੇ ਆ ਇਨੇ ਸਾਡੇ ਪ੍ਰਾਪਰਟੀ ਦੇ ਕਾਰੋਬਾਰੀ ਜਿਹੜੇ ਹੈਗੇ ਆ ਉਹਨਾਂ ਸੱਤਿਆ ਸਾਰੇ ਪ੍ਰਾਪਰਟੀ ਡੀ ਜਿਹੜੇ ਹੈਗੇ ਆ ਔਰ ਜਿਹਨੇ ਸਾਡੇ ਪ੍ਰਾਪਰਟੀ ਡਿਵੈਲਪਰਸ ਹੈਗੇ ਆ ਉਹਨਾਂ ਬਾਰੇ ਖਤਮ ਕਰਦੇ ਲੈ ਉਹਨਾਂ ਨੂੰ ਔਰ ਸਭ ਤੋਂ ਵੱਡੇ ਨਾਲ ਬੋਣਾ ਕੀ ਹੈ ਸਾਡੇ ਇਕਨੋਮੀ ਜਿਹੜੀ ਹੈਗੀ ਹੈ ਜਿਹੜੀ ਅੱਜ ਦੀ ਤਰੀਕੇ ਦੇ ਵਿੱਚ ਇਕਨੋਮੀ ਚੱਲਦੀ ਹੈ ਕਿ ਲੈਂਸ ਪਾਣੀ ਮੈਨ ਸਾਡਾ ਪੰਜਾਬ ਇੱਕ ਨੰਬਰ ਦਾ ਉੱਦਾਸੀਗਾ ਸੂਬਾ ਜਦੋਂ 2017 ਦੇ ਵਿੱਚ ਗਈ ਹੈ ਸਰਕਾਰ ਦੋ ਨੰਬਰ ਤੇ ਹੋਇਆ 2017 ਦੇ ਬਾਈ ਦੇ ਵਿੱਚ 17ਵੇਂ ਨੰਬਰ ਤੇ ਸੀਗਾ ਔਰ ਆ 26ਵੇਂ ਨੰਬਰ ਤੇ ਆ 24 ਜਾਂ 311 ਇੱਕ ਅੰਦੀ ਐਡਮਿਸ਼ਨ ਦਵਾਰ ਅਸੀਂ 28ਵੇਂ ਨੰਬਰ ਤੇ ਹੋਇਆ ਨਾ ਜਦ ਕਿ ਪਾਲਿਸਿਸ ਕੀ ਹੋਣੇ ਚਾਹੀਦੀਆਂ ਨੇ ਸਾਡੀ ਪੋਲਿਟੀਕਲ ਮਤਲਬ ਮਲਟੀ ਸਟੋਰੀ ਬਿਲਡਿੰਗ ਆ ਲਾਉਣੀ ਜ਼ਰੂਰੀ ਨਹੀਂ ਪਰ ਇੱਕ ਚੜ੍ਹ ਕੇ ਦੇ ਇਹ ਕਾਰਨ ਇਹਦਾ ਹੋਰੀਜ਼ਨ ਹਰੀਜ਼ਨ ਦਾ ਮਤਲਬ ਸਾਡੀ ਜ਼ਮੀਨ ਸਾਡੇ ਜਿਹੜਾ ਇਕਨੋਮੀ ਦਾ ਬੈਕਬੋਨ ਹੈ ਪੰਜਾਬ ਦੀ ਇਕਨੋਮੀ ਐਗਰੀਕਲਚਰ ਦੇ ਲੋਕਾਂ ਦੇ ਕਿਸਾਨ ਯੂਨੀਅਨਸ ਨੂੰ ਇਹ ਉਤਸ਼ਾਹਿਤ ਕਰ ਰਿਹਾ ਹੈ ਕਿ ਦੁਆਰਾ ਫੇਰ ਛੜਤਨ ਦਾ ਦਾਲਾ ਇਹ ਕ ਸਰਕਾਰ ਦਾ ਨਹੀਂ ਲੱਗਦੇ ਆ ਤਾਂ ਉਹਦਾ ਨੇਚਰਲ ਫੈਕਟ ਕੀ ਹੈਗਾ ਵਾ ਸਾਡਾ ਫੀਡ ਖਤ ਦਾ ਮੁੱਦਾ ਸਾਡਾ ਬਿਜ਼ਨਸ ਕਰ ਹੁੰਦਾ ਸਾਡੀ ਇੰਡਸਟਰੀ ਕਰ ਹੁੰਦੀ ਇਹ ਜਿੰਨਾ ਮਰਜੀ ਝੂਠ ਬੋਲੀ ਜਾਣ ਝੂਠ ਬੋਲੀ ਜਾਣ ਕਿ ਪਾਈ ਅਸੀਂ ਇੰਡਸਟਰੀ ਬਚਾਈ ਹੈ ਅਸਲ ਵਿੱਚ 70% ਦੇ ਕਰੀਬ ਇੰਡਸਟਰੀ ਸਾਡੇ ਨੂੰ ਗਾਣਾ ਛੱਡ ਚੁੱਕੀ ਹੈ ਉਹ ਕਿਦਾਂ ਚੈੱਕ ਕੀਤਾ ਜਾ ਸਕਦਾ ਜੀਐਸਟੀ ਕਲੈਕਸ਼ਨ ਦੇ ਜੇ ਕੀਤਾ ਜਾ ਸਕਦਾ ਅੱਜ 60000 ਪਲੱਸ ਥੋੜਾ ਇਹ ਉੱਪਰ ਰਹੇਗਾ ਉਹ ਸਾਡਾ 3 ਸਾਲ ਦਾ ਜੀਐਸਟੀ ਕਲੈਕਸ਼ਨ ਹੈ ਔਰ ਹਰਿਆਣੇ ਦਾ ਕਿੰਨਾ ਚਲੇਗਾ 1 ਲੱਖ 20 ਹਜ਼ਾਰ 1 ਸਾਲ ਦਾ ਇਹ 3 ਸਾਲ ਦਾ 60 ਹਜ਼ਾਰ ਹੈ ਇਹ ਜਿਹੜੇ ਹੈਗਾ ਫਿਗਰ ਦੀ ਗੱਲ ਕਰ ਰਿਹਾ ਇਹ ਫਿਗਰ ਸਾਡੀ ਹਵਾਲਾ ਚ ਆ ਚੁੱਕੀ ਹੈ ਔਰ ਅਸੀਂ ਸਾਨੂੰ ਹੋ ਹੈਗੀ ਹੈ 1 ਸਾਲ ਦੀ ਹਰਿਆਣੇ ਦੀ ਜੀਐਸਟੀ 1 ਲੱਖ 20 ਹਜ਼ਾਰ ਬਸ ਪੰਜਾਬ ਦੀ 3 ਸਾਲ ਦੀ 60 ਹਜ਼ਾਰ ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਆਰਮੜਾ ਸਭਾ ਇਹ ਸਾਡੀਆਂ ਹੁਲਾਦਾਂ ਨੂੰ ਮਾਰ ਲਏਗੀ ਇਹ ਸਾਡੇ ਘਰਾਂ ਦੇ ਵਿੱਚ ਪੈ ਗਿਆ ਅੱਜ ਇੱਕ ਅੱਜ ਜਿਹੜੀ ਆਗਿਆ ਹੈ ਸੋ ਇਹ ਆਗਿਆ ਜਿਹੜੀ ਇਹਨਾਂ ਬਾਦਪੀਏ ਬਾਹਰ ਪਰ ਸਾਡੇ ਸਾਰੇ ਘਰਾਂ ਦੇ ਘਰਾਂ ਲੱਗਣ ਵਾਲੀ ਹੈ ਅਸੀਂ ਸਮਝੀਏ ਨਾ ਸਮਝੀਏ ਪਰ ਚਿੰਤਾ ਸਾਡੇ ਘਰ ਪਹੁੰਚ ਗਈ ਸਾਡੇ ਔਲਾਦਾਂ ਖਤਮ ਹੋਣਗੀਆਂ ਸਾਡੇ ਘਰ ਵੀ ਖਤਮ ਹੋਣਗੇ ਸਾਡਾ ਪੰਜਾਬ ਵੀ ਖਤਮ ਹੋਊਗਾ ਸਾਡੇ ਪਾਣੀ ਖਾਵੇ ਸਾਡੀ ਧਰਤੀ ਖਾਨ ਲੱਗੇ ਹਵਾ ਰਹਿੰਦੀ ਏ ਥੋੜੀ ਬਹੁਤ ਇਹ ਹਵਾ ਟਪੈਣ ਲੱਗਿਆ ਸੋ ਇਹ ਸਾਰਾ ਕੁਝ ਕੀਤਾ ਮੇ ਜਾ ਰਿਹਾ ਹੈ ਇਹ ਦਿੱਲੀ ਵਾਲਾ ਕੋ ਪੁਸ਼ ਕਰਦੀ ਕੀਤਾ ਜਾ ਰਿਹਾ ਹੈ ਇਹ ਕੀਤਾ ਜਾ ਰਿਹਾ ਹੈ ਇਸ ਕਰਕੇ ਦਾ ਜੋ ਦਿੱਲੀ ਵਾਲੇ ਜਿਹੜੇ ਬੈਠੇ ਆ ਉਹ ਛ ਲੱਖਾਂ ਕਰੋੜ ਰੁਪਏ ਕਮਾ ਕੇ ਚਲੇ ਜਾਣ ਲੋਕ ਉਹਨਾਂ ਨੂੰ ਵਾਪਸ ਪੰਜਾਬ ਨਹੀਂ ਚਾਹੀਦਾ ਪੰਜਾਬ ਨਾਲ ਪਿਆ ਦੇ ਪੰਜਾਬੀ ਨਾਲ ਜਾ ਆ। ਸਰ ਸਰ ਇੱਕ ਇੰਡਸਟਰੀ ਦੀ ਗੱਲ ਕੀਤੀ ਤੁਸੀਂ ਈਵੀ ਨੂੰ ਲੈ ਕੇ ਸਬਸਿਡੀ ਨਹੀਂ ਮਿਲ ਰਹੀ ਪੰਜਾਬ ਉਹ ਉਹਦੇ ਲਈ ਕੀ ਕਰ ਸਕਦੇ ਹੋ ਜੀ ਕੀ ਦੇਖੋ ਸਾਡੀ ਆਪਣੀ ਸਰਕਾਰ ਹੈਗੀ ਆ ਪਹਿਲੇ ਰਹੀ ਹੈ ਸਬਸਿਡੀ ਤਾਂ ਮਿਲਦੀ ਰਹੀ ਹੈ ਹੁਣ ਸਾਰੇ ਰੱਖ ਸਾਹਮਣੇ ਅੱਜ ਝੂਠਾ ਬੋਲੀ ਜਾਂਦੇ ਹੁਣ ਕੱਲ ਕਹਿ ਕੇ ਹਟੇ ਆ ਬਿਸਟਰ ਇਹ ਨਾਮ ਅਰੋੜਾ ਉਹ ਕੱਕ ਦੋ ਦਿਨ ਪਹਿਲੇ ਕੱਲ ਕੇ ਕੱਲ ਕੇ ਕੱਲ ਵੀ ਬੋਲਦੇ ਰਹੇ ਸੀ ਕਿ ਮੈਂ ਇੰਡਸਟਰੀ ਵਾਸਤੇ ਜਿਹੜਾ ਹੈਗਾ ਵਾ ਸਪੈਸ਼ਲ ਸਕੀਮ ਲੈ ਕੇ ਆਇਆ ਜਦ ਕਿ ਪੀਸੀਏ ਪੀਐਸਆਈ ਨੇ ਕੀ ਕੀਤਾ ਪੀਐਸਆਈ ਨੇ ਜਿਹੜੇ ਲੋਕਾਂ ਨੇ ਪਹਿਲੇ ਪੈਸੇ ਜਮਾ ਕਰਾਏ ਸੀ ਉਹ ਪ੍ਰਿੰਸੀਪਲ ਅਮਾਉਂਟ ਜਿਹੋਣੇ ਚਾਹੀਦੇ ਐਸ ਬਤ ਲੋ ਉਹਨਾਂ ਨੂੰ ਵਿਆਜ ਦੇ ਲਿਆ ਵਿਆਜ ਲੈਣ ਤੋਂ ਬਾਅਦ ਜਿਹੜਾ ਬਾਕੀ ਦੀ ਅਮਾਉਂਟ ਪ੍ਰਿੰਸੀਪਲ ਅਮਾਉਂਟ ਫੇਰ ਖੜਾ ਕਰ ਦਿਆ ਤੇ ਜਿਹੜਾ ਵਿਆਜ ਆ ਉਹ ਤੋਂ ਕੰਪਾਊਂਡ ਕਰਤਾ ਇਸ ਸਕੀਮਾ ਨਹੀਂ ਲੈ ਕੇ ਆਦੇ ਇਹ ਚੋੜ ਬਿਯਾਰੀ ਕਰਦੇ ਆ ਔਰ ਇੱਕ ਹੋਰ ਗੱਲ ਮਨਦਾ ਤਾਂ ਜੇ ਮੈਂ ਚੋੜ ਬਿਯਾਰੀ ਦੀ ਗੱਲ ਕਰਦੇ ਆ ਇਹਨਾਂ ਨੇ ਥੋੜੇ ਦਿਨ ਪਹਿਲੇ ਲਾਲਕੀਨ ਵਾਲੇ ਚਿੱਠੀਆਂ ਵੰਡੀਆਂ ਉਹ ਉਹੀ ਚਿੱਠੀਆਂ ਨੇ ਜਿਹੜੀ ਆਸ਼ਵੀ ਨੇ ਅੱਜ ਤੋਂ ਫਿਰ ਤਿੰਨ ਸਾਲ ਪਹਿਲੇ ਵਟਿਆ 2011 ਅਰੇ ਜਿਹਦੀ ਸਟੇਟਸ ਰਿਪੋਰਟ ਜੋ ਹੋਈ ਹੋਈ ਹੈ ਹਾਈ ਕੋਰਟ ਚ ਹੋਈ ਹੈ ਉਹਦੀ ਰਜਿਸਟਰੀ ਨਹੀਂ ਹੋਦਾ ਵੀ ਕਿਵੇਂ ਰਜਿਸਟਰੀ ਕਰਨਾ ਇੰਨਾ ਦਾ ਕੰਮ ਹੈ ਸਿਰਫ ਇਹ ਪੂਰਾਣਾ ਇਹਨਾਂ ਦਾ ਕੰਮ ਹੈਗਾ ਠੱਗੀ ਮਾਰਨਾ ਇਹਨਾਂ ਦਾ ਕੰਮ ਹੈ ਇੱਥੇ ਅਹਿਮਦ ਸ਼ਾਹ ਬਲਾਦੀ ਪੰਜਾਬ ਨੂੰ ਲੁੱਟ ਕੇ ਪੈਸੇ ਜਿਹੜੇ ਇਹਨਾਂ ਦੇ ਆਕਾ ਪੰਜ ਹੈਗੇ ਨੇ ਮੈਂ ਪੰਜਾਂ ਦਾ ਨਾਮ ਲੈਣਾ ਹੁਣ ਬਾਰ-ਬਾਰ ਉਹਨਾਂ ਨੂੰ ਲੁੱਟ ਕੇ ਪੈਸੇ ਇਕੱਠੇ ਕਰਕੇ ਦੇਣਾ ਤਾਂ ਜੋ ਹੋਰ ਸਟੇਟਾਂ ਲੁੱਟ ਸਕਣ। ਤੁਮਰ ਸਾਹਿਬ ਜਣੇ ਠਾਈ ਤਰੀਕੇ ਤੇ ਧਰਨਾ ਲਾ ਰਹੇ ਹੋ। ਕੋਈ ਯਾਦ ਤਾਂ ਨਾ ਚੁੱਕੀ ਹੈ ਧਰਨਾ ਦਾ। ਅਸੀਂ ਆਲਰੇਡੀ ਪਰਮਿਸ਼ਨ ਲੈ ਚੁੱਕੇ ਆਂ। ਕਿਸ ਪਰਮਿਸ਼ਨ ਦੀ? ਇਹ ਪਰਮਿਸ਼ਨ ਸਾਡਾ ਕੋਈ ਕੰਮ ਗੈਰਕਾਨੂੰਨੀ ਨਹੀਂ ਨਾ ਹੁੰਦਾ ਜੀ। ਅੱਜ ਮੈਂ ਸਿੱਖੋ ਸਾਹਿਬ ਨੂੰ ਮਿਲ ਕੇ ਆਇਆ ਹਾਂ ਜ਼ੋਨਲ ਕਮਿਸ਼ਨਰ ਨੂੰ। ਸਾਡੀਆਂ ਪ੍ਰਾਈਵੇਟ ਪ੍ਰਾਪਰਟੀਆਂ ਤੋਂ ਗੈਰਕਾਨੂੰਨੀ ਤਰੀਕੇ ਨਾਲ ਸਰਕਾਰ ਨੇ ਸਾਡੇ ਬੋਡ ਲਵਾਏ ਆ। ਔਰ ਇਹਨਾਂ ਦੇ ਗੈਲਰਨੀ ਬੋਰ ਸਾਰੇ ਲੱਗੇ ਹੋਏ ਆ ਸਾਡੇ ਕਿਸੇ ਸਰਕਾਰੀ ਜਗ੍ਹਾ ਤੇ ਨਹੀਂ ਲੱਗੇ ਹੋਏ ਆ ਹਾਂ ਹੁਣ ਜਾ ਕੇ ਬੀਆਰਐਸਏ ਨਾਲ ਚ ਬਾਹਰ ਜਾ ਕੇ ਚੈੱਕਰ ਨੂੰ ਲਿਬੜਾ ਸਾਡੇ ਘਰ ਦੇ ਬਾਹਰ ਆ ਹੁਣ ਵੀ ਬੋਰ ਲੱਗਿਆ ਹੋਇਆ ਇਲੈਕਸ਼ਨ ਰਿਪੋਰਟ ਦੇ ਉੱਤੇ ਜਿਹੜਾ ਪੋਲ ਹੈਗੇ ਆ ਮੇਰਾ ਕੋ ਇਲੈਕਸ਼ਨ ਪੋਲ ਤੇ ਲੱਗਿਆ ਲਿਖਾ ਹੋ ਮੇਰੇ ਬੋਰ ਪਹਿਲੇ ਮੇਰੇ ਬੋਰ ਪਾੜਦੇ ਰਹੇ ਆ ਮੇਰੇ ਜਿਹੜੇ ਲੀਗਲੀ ਤਰੀਕੇ ਨਾਲ ਲਗਾਏ ਹੋਏ ਜਿੰਨੇ ਮੇਰੇ ਉਹ ਆਪਣੇ ਹੈਗੇ ਐਮਪੀ ਫਲੈਟਸ ਉਹ ਪਾੜੇ ਔਰ ਹੁਣ ਸਾਰੇ ਕਾਰਪੋਰੇਸ਼ਨ ਤੋਂ ਕੱਲ ਦੇ ਬੋਰ ਸੇ ਮੇਰੇ ਉਤਰੇ ਆ ਨਾ ਹੀ ਆਸ਼ੂ ਦੇ ਉੱtreਆ ਤੇ ਨਾ ਹੀ ਆਵਾ ਦੀ ਪਾਰਟੀ ਸਨੇ ਉਹੜਦੇ ਹੁੰਦੇ। ਉਹ ਜਿਹੜੀ ਡਿਪਾਰਟਮੈਂਟ ਦੇ ਜਿਹੜੇ ਬਣਾਉਂਦੇ ਆਂ ਜਿਹੜੇ ਹਰਦੀਪ ਸਿੰਘ ਆ। ਉਹਨਾਂ ਨੇ ਸਾਫ਼ ਤਕਾ ਦੇ ਦਿੱਤੀ ਹੈ ਕਿ ਤੁਸੀਂ ਦਰਨਾ ਲਗਾਓ ਉਸ ਤੋਂ ਜਦੋਂ ਮੈਂ ਬੜੇ ਫੰਡ ਲੈ ਬੋਲੂਗਾ ਕਿ ਜਿਹੜੀ ਜਮੀਨਾਂ ਅਟੈਨਲ ਲੈ ਕੇ ਚੇਤਨ ਮੈਂ ਕਹਿੰਦਾ ਖੋਲਣ ਮੈਂ ਤਾਂ ਕਹਿੰਦਾ ਖੋਲਣ ਇਹ ਤਾਂ ਪਿਲੇ 3 ਸਾਲ ਤੋਂ ਚੇਹੇ ਦਿੰਦੇ ਆਦੇ ਇਹਨਾਂ ਕੋਲ ਹੈ ਕੀ ਹੈ ਇਹ ਤਾਂ ਕਹਿੰਦੇ ਸੁਖਵੀਰ ਸਿੰਘ ਬਾਦ ਨੂੰ ਸੇਂਦਰ ਦੇ ਰਹਿਣਾ ਹੈਗਾ ਬੈਦਵੀ ਕਾਂਡ ਦੇ ਵਿੱਚ ਇਹ ਤਾਂ ਕਹਿੰਦੇ ਭਾਵੇਂ ਇਹ ਕੰਮ ਕਰਨ ਦਾ ਉਹ ਕਰਨ ਕੀ ਕੀਤਾ ਜਿੰਨੇ ਸੀਐਮ ਬਦਲ ਗਏ ਬੇਦਵੀ ਕਾਂਡ ਦੇ ਵਿੱਚ ਜਿਹੜੇ ਬੰਦੇ ਸ਼੍ਰੋਮਣੀ ਅਕਾਲੀ ਦਲ ਦੇ ਬਣੇ ਸੀਗੇ ਉਹ ਦੂਜਾ ਵਾਤਾ ਬੜਿਆ ਇਹਨਾਂ ਨੇ ਇਹ ਸਰਕਾਰ ਝੂਠ ਦੇ ਉੱਤੇ ਆਈ ਹੈ ਇਹ ਸਰਕਾਰ ਦਾ ਕੰਮ ਸਿਰ ਝੂਠ ਬੋਲਣਾ ਰਿਹਾ ਵਾ ਠੱਗੀ ਮਾਰਨਾ ਰਿਹਾ ਔਰ ਠੱਗੀ ਮਾਰ ਕੇ ਸਾਰਾ ਜਿਹੜਾ ਪੈਸਾ ਮੈਂ ਫੇਰ ਕਹਦੇ ਆ ਆਮ ਚਰਚਾ ਲੋਕਾਂ ਦੀ ਇਹ ਸਾਰਾ ਪੈਸਾ ਲੈ ਕੇ ਦਿੱਲੀ ਵਾਲਾ ਦੇ ਰਿਹਾ ਹੈਗੇ ਨੇ ਔਰ ਇਹਨਾਂ ਨੇ ਹਾਂ ਨੂੰ ਕਰਤਾ ਨਾ ਕੋਈ ਗੱਲ ਦਾ ਬਿਜ਼ਨਸ ਦੋ ਮੈਨੇਜਰਾਂ ਦੇ ਵਿੱਚ ਹੋਇਆ ਹੈ ਇਹਨੇ ਜ਼ੁਲਦਾ ਸਭ ਤੋਂ ਵੀਰ ਨੇ ਕੀਤੀ ਹੈ ਔਰ ਮੈਂ ਬਾਅਦ ਵਿੱਚ ਪਿੰਲੇ 4 ਦਿਨ ਪਿਕਚਰ ਵੇਖ ਕੇ ਆਈ ਐ ਜੋ ਜਿਹੜੀਆਂ ਪਾਲਸੀਆਂ ਲੈ ਕੇ ਆਏ ਨੇ ਦਿੱਲੀੋਂ ਐਜੂਕੇਸ਼ਨ ਪਾਲਸੀ ਇਹਨਾਂ ਨੇ ਫੇਰ ਕਰਤੀ ਸਾਡੀ ਹੈਲਥ ਪਾਲਸੀ ਇਹਨਾਂ ਨੇ ਫੇਰ ਕਰਤੀ ਸਾਡੀ ਸਕੀਮਾਂ ਇਹਨਾਂ ਨੇ ਬੰਦ ਕਰਤੀਆਂ ਗਰੀਬੰਦਾਂ ਇਹਨਾਂ ਨੇ ਮਾਰਤਾ ਉਸ ਤੋਂ ਬਾਅਦ ਇੰਡਸਟਰੀ ਇਹਨਾਂ ਨੇ ਮਾਰਤੀ ਅਮੀਰ ਹੁੰਦਾ ਮਾਰਤਾ ਸਟੇਟ ਇਹਨਾਂ ਨੇ ਮਾਰਤਾ ਸਟੇਟ ਇਹਨਾਂ ਨੇ ਮਾਰਦੀ ਪਾਣੀ ਇਹਨਾਂ ਨੇ ਖਤਮ ਕਰਾਤੇ ਆਪਾਂ ਸਾਰੇ ਪਾਣੀ ਜਿਹੜਾ ਹੈਗਾ ਵਾ ਹਰਿਆਣਾ ਦੇ ਇਲਕੇ ਹਰਿਆਣਾ ਚ ਇਲੈਕਸ਼ਨ ਕਰਨ ਵਾਸਤੇ ਅਲੀਗਲ ਇਲੈਕਸ਼ਨ ਹੈ ਨਾ ਪਾਣੀ ਦੇ ਹਾਲ ਤੱਕ ਕਿਹੜਾ ਕੰਮ ਨਹੀਂ ਕੀਤਾ ਪੰਜਾਬ ਨੇ ਇਹ ਸਿਰਫ ਝੂਠ ਬੋਲਦੇ ਨੌਕਰੀ ਇਹਨਾਂ ਨੇ ਬਾਹਰ ਦੇਤੀ ਅੱਲਾ ਦੱਸਦਾ ਨਾ ਆਰਟੀਫੀਸ਼ੀਅਲ ਨਹੀਂ ਹੋਈਆਂ ਨੇ ਸਰਕਾਰ ਪੰਜਾਬ ਦੇ ਜੀ ਲੀਵਰ ਪੁਂਡਨਗੇ ਜੇ ਲੁਧਿਆਣਾ ਤੋਂ ਜਿਹੜਾ ਧੰਨਸਤ ਸਾਰੇ ਪਹੁੰਚਣਗੇ ਜੀ ਜਿਹੜੇ ਸਾਡੇ ਹੱਥ ਤੇ ਆਣਗੇ ਜੋ ਕਿ ਅਸੀਂ ਕਾਨੂੰਨਾਂ ਤੌਰ ਤੇ ਲਗਾਣਾ ਹੈ ਧੰਨਾਂ ਕਾਨੂੰਨ ਦੀ ਲੰਮਣਾ ਨਹੀਂ ਸੀ ਕਰਨੀ ਹੈਗੀ ਸਾਡੇ ਧਰਨੇ ਨਾਲ ਪਬਲਿਕ ਫੈਕਟਰੀ ਹੋਣੀ ਗੁਰਮਤ ਸਾਬ ਪ੍ਰੋਟੈਸਟਿਕ ਦੇ ਜ਼ਰੀਏ ਆਪਣੀ ਆਵਾਜ਼ ਉੱਠ ਕਰਨ ਲਈ ਪੂਰੀ ਲੀਗਲ ਕੋਸ਼ਿਸ਼ੀ ਵੀ ਕੀਤੀ ਜਾਏਗੀ ਕੋਰਟਾਂ ਨੂੰ ਕੀਤਾ ਜਾਏਗਾ ਇਸ ਲੜਾਈ ਨੂੰ ਕੋਰਟ ਤੱਕ ਲਿਜਾਇਆ ਜਾਏਗਾ ਜਿਵੇਂ ਮੈਂ ਖੁਦ ਕਹਿ ਚੁੱਕਾ ਪਹਿਲੇ ਵੀ ਕਿ ਲੈਂਡ ਐਕਵੀਜ਼ੀਸ਼ਨ ਦੇ ਅਗੇਸਟ ਗਗੂ ਲੁਧਿਆਣਾ ਦੀ ਲੈਂਡ ਐਕਵੀਜ਼ੀਸ਼ਨ ਹੈਗੀ ਹੈ ਸਾਰੇ ਐਕਵੀਜ਼ੀਸ਼ਨ ਦੇ ਅਗੇ ਸਾਰੇ ਪਿੰਡਾਂ ਦੇ ਵਿੱਚ ਜਿੱਦੀ ਲੀਗਲ ਫ੍ਰੀ ਸੇਵ ਮੈਂ ਕਰੂੰਗਾ ਔਰ ਵੈਲੀਡ ਕਰੂੰਗਾ ਮੈਂ ਵੈਲੀਡ ਕਰਕੇ ਦਿਖਾਵਾਂਗਾ ਔਰ ਦੱਸੂੰਗਾ ਇਹਨਾਂ ਨੂੰ ਇਹਨਾਂ ਚਾਲਸਾਂ ਜੀ ਇਹਨਾਂ ਦੇ ਕਰੂੰਗਾ ਔਰ ਸਾਰੇ ਨਵਾਂਦੇ ਦੇ ਰੈਜ਼ੀਡੈਂਟ ਕਮਰ ਸਾਹਿਬ ਜੋ ਕਿ ਜਿਹੜਾ 1.25 ਲੱਖ ਕੋਟ ਦਾ ਲੋਕੀ ਕਹਿੰਦੇ ਆ ਕਪੜਾ ਉਹ ਜ਼ਿੰਮੇਦਾਰ ਨਾ ਘੱਟ ਪੈਣਾ ਸਾਡੇ ਜਿਹੜੇ ਅਰਬਨ ਏਰੀਆ ਦੇ ਰੈਜ਼ੀਡੈਂਟਸ ਆ ਉਹਨਾਂ ਨੂੰ ਜ਼ਿਆਦਾ ਪੈਣਾ ਮੈਂ ਉਹਨਾਂ ਦੇ ਉੱਤੇ ਟੈਕਸ ਇਫੈਕਟ ਪੈਣਾ ਹੈਗਾ ਵਾ ਔਰ ਟੈਕਸ ਰਿਕਵਰੀ ਇਹਨਾਂ ਨੇ ਅੱਡ-ਅੱਡ ਤਰ੍ਹਾਂ ਦੇ ਕਰਨੀ ਹੈਗੀ ਆ ਜਿਹੜੀ ਸੋਚੀ ਜਾਂਦੇ ਔਰ ਮੈਂ ਤੁਹਾਨੂੰ ਦੱਸ ਰਿਹਾ ਸਭ ਤੋਂ ਵੱਡਾ ਕਪੜਾ ਆ ਇਲੈਕਸ਼ਨ ਹੋਣ ਲੇ ਦੋ 1.5 ਗੁਣਾ ਵਾਦੇ ਇਹਨਾਂ ਡੀਸੀ ਰੇਟ ਵਧਾ ਲਗੇ ਪੂਰੇ ਪੰਜਾਬ 1.5 ਗੁਣਾ ਵਾ ਜਿਹੜਾ ਇਤਨ ਨਹੀਂ ਵਧੇ ਔਰ ਮੈਂ ਅੱਜ ਵੀ ਦਾਅਦਾਂ ਇਹ ਗੱਲ ਕਰਦੇ ਅਫਸਰ ਸ਼ਹੀ ਦੀ ਉਹ ਅਫਸਰ ਸ਼ਹੀ ਦੀ ਗੱਲ ਕਰਦੇ ਜਿਹਨਾਂ ਦੇ ਉੱਤੇ ਇਹਨਾਂ ਨੇ ਆਪਣੇ ਦਿੱਲੀ ਤੋਂ ਲਿਆ ਕੇ ਬੰਦੇ ਲਾਏ ਪਏ ਠੱਗ ਲਾਏ ਹੋਏ ਚੋਰ ਲਾਏ ਹੋਏ ਡਾਕੂ ਲਾਏ ਹੋਏ 50 ਰੁਪਏ ਦਾਸ ਦੀ ਸਾਡੀ ਬਿਊਰੋਕ੍ਰੇਸੀ ਬਹੁਤ ਵਧੀਆ ਸਾਡੀ ਪੁਲਿਸ ਬਹੁਤ ਵਧੀਆ ਅਨਫੋਰਚੂਨੇਟਲੀ ਉਹਨਾਂ ਨੂੰ ਕੰਮ ਪ੍ਰੈਸ਼ਰ ਥੱਲੇ ਕਰਨਾ ਪਿਆ ਰੇ ਪਰ ਜਿਹੜਾ ਪ੍ਰੈਸ਼ਰ ਥੱਲੇ ਕੰਮ ਕਰਦਾ ਮੈਂ ਉਹਨੂੰ ਵਾਅਦਾ ਕੀਤਾ ਸੀਗਾ ਕਿ ਗਲਤ ਕੰਮ ਕਰੋਗੇ ਦਾ ਦਾਤ ਦਾ ਗੂਨ ਨਹੀਂ ਹੈਗੇ ਆ ਦਾਤ ਦਾ ਮੈਂ ਕਿਸੇ ਟੂ ਜੇ ਲੀਗਲ ਕੰਮ ਕਰੋਗੇ ਨਾ ਤੁਹਾਡੇ ਪੈਰੀ ਵੀ ਪਵਾਗੇ ਔਰ ਤੁਹਾਡੇ ਜਿੰਦਾਬਾਦ ਵੀ ਕਰਾਂਗੇ ਲੇਕਿਨ ਸਰਕਾਰ ਦੇ ਪ੍ਰੈਸ਼ਰ ਥਲੇ ਆਇਓ ਔਰ ਡੇਢ ਸਾਲ ਦੀ ਸਰਕਾਰ ਹੈਗੀ ਆ ਝਾੜੂ ਤਾਂ ਗਿਆ ਖਿੱਲਰ ਗੱਲ ਹੈਗੀ ਆ ਆਪਾਂ ਸਾਰੇ ਪੰਜਾਬੀ ਆ ਪੰਜਾਬ ਰਹਿਣਾ ਦਿੱਲੀ ਵਾਲਾ ਭੱਜਣਾ ਪਰ ਭੱਜਣ ਮੈਂ ਨਹੀਂ ਦੰਦਾ ਸਰਕਾਰ ਸਾਹਿਬ ਕੱਲ੍ਹ ਦੱਸਣਾ ਹੈਗਾ ਕੱਲ੍ਹ ਦੀ ਗੱਲ ਸੁਣੇ ਰਸਤੇ ਹੈਗਾ ਜਾਂ ਕੱਲ੍ਹ ਦੇ ਨਹੀਂ ਸਰ ਕੱਲ੍ਹ ਵਾਸਤੇ ਮੈਮੋਰੰਡਮ ਜਣਾ ਹੈਗਾ ਵਾ ਤੁਹਾਨੂੰ ਲਗਾਵਾਂਗੇ ਮੈਮੋਰੰਡਮ ਦੇਾਂਗੇ ਪਰ ਆਵਾਜ਼ ਸਾਰੇ ਪੱਤੀ ਪਿੰਡਾਂ ਦੀ ਆਵਾਜ਼ ਬੁਲੰਦ ਕਰਾਂਗੇ ਸਾਡੇ ਵਪਾਰੀ ਵੀ ਆਵਾਜ਼ بلند ਕਰਾਂਗੇ ਸਾਡੇ ਜਿਹੜੇ ਇਥੋਂ ਦੇ ਲੈਣ ਵਾਲੇ ਟੋਕੀ ਉਹਨੇ ਆਵਾਜ਼ بلند ਕਰਾਂਗੇ ਅਸੀਂ ਬੁਲੰਦ ਕਰਾਂਗੇ ਤਾਂ ਜੋ ਲੋਕਾਂ ਨੂੰ ਚੀਜ਼ਾਂ ਨੇ ਉਹ ਮੀਂਹਿਆ ਨਾ ਮਿਲ ਸਕਣ ਉਹ ਫਿਰ ਉਸੇ ਰੇਟ ਤੇ ਜਿਹੜੇ ਰੇਟ ਅੱਜ ਦੇ ਚੱਲਦੇ ਵੇ ਨੇ ਕਮਨ ਸਾਹਿਬ ਇਸ ਦਰਮਿਆਨ ਕਾਦੀ ਦਾ ਇੱਕ ਖਿਆਲ ਦਿੰਦਾ ਇਹ ਵਿੱਚ ਮੁੱਕੀ ਨਹੀਂ ਸਿਰਫ ਕਾਦੀ ਦਾ ਲੀਡਰਸ਼ਿਪ ਕਾਦੇ ਇਸ ਦਾ ਜਿਹੜੀ ਸ਼ਾਮਲ ਹੋਏਗੀ ਨਾ ਕਿਸਾਨ ਜਾਂ ਉਹ ਲੋਕਾਂ ਦੀ ਸੱਤਾ ਹੈ ਅਸੀਂ ਸੱਤਾ ਸੱਤਾ ਸਾਰੇ ਪੰਜਾਬ ਨੂੰ ਹੈ ਜਿਹੌਨ ਸੀ ਵੀ ਜੁਆਇਨ ਕਰੇ ਜਿਹੜੇ ਮਰਜ਼ੀ ਜੁਆਇਨ ਕਰੇ ਪਰ ਲੀਡ ਹੁਣ ਦਾ ਇਕੱਲੇ ਦਲ ਕਰੀ ਹੈਗੀ ਆ ਔਰ ਸ਼ਰਮਣੀ ਇਕੱਲੇ ਦਾ ਲੀਡ ਕਰਕੇ ਇਹ ਲੜਾਈ ਕਿਸਾਨਾਂ ਦੀ ਲੁਧਿਆਣੇ ਦੇ ਰੈਜ਼ੀਡੈਂਟ ਦੀ ਸ਼ਰਮਣੀ ਕਰ ਚੱਲ ਰਹੀ। ਤੋਂ ਮੈਂ ਤਾਂ ਤੁਸੀਂ ਪੁਸ਼ਟੀ ਦਿੰਦਾ ਕਿ ਇਹਨਾਂ ਦੇ ਪਿੱਛੇ ਮੁਕੀ ਨੇ ਕਹਿੰਦੀਆਂ ਦੇ ਨਾਮ ਵੀ ਤੁਸੀਂ ਦੱਸਦੇ ਹੋਏ ਲੇਕਿਨ ਬਹੁਤ ਦੱਸਦੇ ਹੋਗੇ ਮੁਕੀ ਹੈਗੀ। ਮੈਂ ਨਹੀਂ ਕਹਦਾ ਸਾਰੀ ਦੁਨੀਆ ਕਹਿੰਦੀ ਵੀ ਹੈ। ਸਾਰੀ ਦੁਨੀਆ ਨਾਮ ਲੈ ਰਹੀ ਆ ਕਿ ਸਭ ਤੋਂ ਵੱਡਾ ਪੰਜਾਬ ਦਾ ਮੁਕੀ ਆ। ਮੇਰੇ ਗੱਲ ਸੁਣੋ। 150 ਬੋਰਡ ਇਹਨਾਂ ਨੇ ਲੀਬੇਰੀ ਤੇ ਲਾਏ ਹੋਏ ਆ। ਉਹਨਾਂ ਨੇ ਐਵਰੇਜ ਆਪ ਲੀਬੇਰੀ ਵਾਲੇ ਕਹਿੰਦੇ ਆ ਕਿ 10 ਤੋਂ 12 ਜਾਂ 8 ਪੌਂਡ ਮਿਲਦਾ ਹੈ। ਦੇ ਡੇਟਸ ਆ ਬੋਰਡ ਦਾ ਕਿੰਨਾ ਰੁਪਇਆ ਰੋਹਦਾ ਹੋ ਗਿਆ ਇਹਨਾਂ ਦਾ ਟੈਕਸ ਨਹੀਂ ਭਰਦੇ ਜਿੱਥੋਂ ਆਇਆ ਪੈਸਾ ਟੋਟਲ 1,60,000 ਰੁਪਇਆ ਇਲੈਕਸ਼ਨ ਤੋਂ ਪਹਿਲੇ ਖਰਚਾ ਆਉਂਦਾ ਸੀ ਇਹਨਾਂ ਹਿਸਾਬ ਦਾ ਪੁੱਛ ਰਿਹਾ ਇਹਨਾਂ ਨੂੰ ਜਿਹੜੀ ਲੁਧਿਆਣਾ ਕੌਨਸਟਿਊਐਂਟ ਵਿੱਚ ਜਗ੍ਹਾ ਵੀ ਨਹੀਂ ਹੈਗੀ ਉਹ ਚੰਡੀਗੜ੍ਹ ਰੋਡ ਤੇ ਜਾ ਕੇ ਉਹ ਫਿਰੋਜ਼ਪੁਰ ਰੋਡ ਤੇ ਉਹ ਆਪਣੇ ਕੀਤੇ ਕੀ ਕਹਿੰਦੇ ਹੈਗੇ ਨੇ ਦਿੱਲੀ ਹਾਈਵੇ ਉਹ ਉਹ ਆਪਣਾ ਸਰਬੇ ਪੜ ਤਾ ਬੋਰਡ ਲੈ ਕੌਣ ਪੈਸੇ ਦੇ ਰਿਹਾ ਇਸ ਕੌਂਸਲ ਤੋਂ ਦੇ ਮੈਨੂੰ ਗਾਂਧੀ ਲੋਗੜੇ ਇਹ ਥੇਰੇ ਆ ਜਿਹੜੇ ਬੰਦੇ ਦੋ ਨੰਬਰ ਦੇ ਬੈਕ ਮੰਨਦੇ ਆ ਦੁਬਈਆ 1.5 2 3 ਕਰੋੜ ਰੁਪਏ ਰੋਏ ਤਾਂ ਉਹ ਨਹੀਂ ਖਰਚਾਇਆ ਜਾਂਦਾ ਮੈਂ ਨਹੀਂ ਖਰਚਾਦਾ ਮੈਂ ਟੈ ਹਾਈएस्ट ਟੈਕਸ ਪੇਇੰਗ ਵਕੀਰ ਰਹਾ ਮੈਂ ਮੈਂ ਨਹੀਂ ਖਰਚਾਦਾ ਮੈਂ ਕੋਈ ਨਹੀਂ ਖਰਚਾਉਦਾ ਜੇ 40 ਲੱਖ ਦੇ ਲੈ ਮੈਂ ਤਾਂ 40 ਲੱਖ ਤੋਂ ਘਟਾਣਾ ਆ ਪੈਸੇ ਵਜਾਣਾ ਮੈਂ ਖਰਚਣਾ ਇਹਨਾਂ ਨੇ ਘਰ ਤੋਂ ਚਲਾਣਾ ਇਹ ਪੈਸੇ ਲਾਰੇ ਆ ਜਿਹਨਾਂ 5-7 ਕਰੋੜ ਲਾਤਾ ਹੈ ਇਲੈਕਸ਼ਨ ਇਹਨਾਂ ਦਾ ਮੇਨ ਮਕਸਦ ਆ ਉਹ ਬੰਦੇਆਂ ਨੂੰ ਲੁੱਟਣਾ ਜੇ 500 ਲਾਇਆ ਤਾਂ 50000 ਕਮਾਣਾ ਔਰ ਇਸੇ ਤਰ ਕਰਕੇ ਇਹਨੇ ਇੱਕ ਬਿੱਥੀ ਸਕੀਮ ਵੀ ਆਪੜੇ ਸਕੀਮ ਥਲੇ ਆਸ ਇਹਨਾਂ ਨੇ ਇੱਥੇ ਇਲੈਕਸ਼ਨ ਦੇ ਵਿੱਚ 34000 24000 ਰਕਮ ਦੀ ਸਕੀਮ ਰਹੀ ਹੈ ਤਾਂ ਜਿਸ ਸਵਾਲਾ ਨੂੰ ਮੁਆਫਲਨ ਮੁੱਖੀਆਂ ਦਾ ਵੈਪ ਮਾਸਕ ਔਰ ਇਹ ਸਰਕਾਰੀ ਮੁੱਖੀਆਂ ਦੀ ਹੈ ਹਾਂ ਮਤਲਬ ਤਾਂ ਨਾ ਹੋਰ ਇਹ ਡੁੱਟਣ ਆਈ ਹੈ ਗਰੀਬ ਬੰਦੇ ਨੂੰ ਪੈਸਾ ਦੇ ਕੇ ਖਰੀਦਣਾ ਚਾਹੀਦਾ ਹੈ ਵੋਟ ਪਰ ਮੈਂ ਕਿੱਥੇ ਜਾਣਾ ਇਹ ਵੋਟ ਨਹੀਂ ਮਕਨੀ ਇਸ ਵਾਰੀ ਨਾ ਦਾਲੂ ਦੇ ਬਕਣੀ ਆ ਨਾ ਆਟੇ ਵਾਲਾ ਦੇ ਬਕਣੀ ਆ ਕੱਲ ਹੀ ਤੁਹਾਨੂੰ ਮੈਂ ਦੱਸ ਦਿੰਦਾ ਆ ਇਹ ਚੇਜੇ ਵਲੌਗ ਜੇ ਵਲੌਗ ਅੱਜ ਕੰਦ ਲੈ ਕੇ ਆ ਜੀ ਇਹ ਕੱਲ ਵੰਡੀ ਮੈਂ ਆਈਦੀ ਗੱਲ ਦੱਸ ਦਿੰਦਾ ਆਪ ਜਾ ਕੇ ਚੈੱਕ ਕਰ ਲਿਓ ਟੀ-ਸ਼ਰਟਾਂ ਵੰਡੀਆਂ ਇਹਨਾਂ ਨੇ ਜਵਾਨਗਰ ਕੈਂਪ ਚੋਂ ਉਹ ਤੋਂ ਬਾਅਦ ਹੱਟਾ ਬੰਨ ਵਟਿਆ ਇਹ ਕਿਹ ਅਖੀਰ ਦਾ ਸਾਡਾ ਜ਼ਮੀਨ ਖਰੀਦਦਾ ਕਹਿੰਦੇ ਨੇ ਭਾਈ ਵਲੌਗ ਜੈਡ ਵਲੌਗ ਚ ਵੰਡ ਕੇ ਆਏ ਇਹ ਜ਼ਮੀਨ ਖਿੰਦੇ ਲਗੇ ਆ ਜਾਲੀ ਚਿੱਠੀਆਂ ਹੋਏ ਵੜ ਦੇ ਵੜਦੇ ਆ ਅੱਜ ਜਿਹੜੀਆਂ ਚਿੱਠੀਆਂ ਚਾਹਲੀ ਲੈ ਜਾ ਲਾਨ ਕਿੱਲੇ ਵਟਦੇ ਪਏ ਨਾ ਮੈਂ ਦੱਸਦਾ ਨਾ ਸਾਡੇ ਮੇਰੇ ਰੱਖੀ 2027 ਸਰਕਾਰ ਆਈ ਇਹ ਸਭ ਦੇ ਪਰਚੇ ਦਾ ਲਿਉਣਗੇ ਜਿਹੜੇ ਵਟਣ ਵਾਲਿਆਂ ਤੇ ਹੁਣ ਸਾਈਨ ਕਰਵਾਇਆ ਤੇ ਤੁਹਾਨੂੰ ਇਹਨਾਂ ਨੂੰ ਪਤਾ ਕਿ ਸਟੇ ਹੋਏ ਉੱਤੇ ਸਟੇ ਨਹੀਂ ਹੋ ਸਕਦੀ ਜੇ ਰਿਸਟੇਕਰ ਦੀ ਕੋਸ਼ਿਸ਼ ਕਰਨਗੇ ਤੇ ਸਾਰੇ ਸਾਲ ਦਾ ਕੰਫਰੰਸ ਚਾਊਗੀ ਇਸੇ ਕਰਕੇ ਇਲੈਕਸ਼ਨ ਦੇ ਕੋਰਟ ਤੋਂ ਪਹਿਲੇ ਮੈਂ ਕਹਾਂ ਰਿਸਟੇਕਰ ਵੀ ਦਿਖਾ ਦਵਾਂ ਅੱਜ ਤੱਕ ਇੱਕ ਰਜਿਸਟਰੀ ਨਹੀਂ ਕਰਾ ਸਕੀ ਸੋ ਮੇਰੀ ਬੇਨਤੀ ਆਪਾਂ ਸਾਰਿਆਂ ਨੂੰ ਅੱਜ ਮੈਂ ਤੁਹਾਡੇ ਤੋਂ ਤੁਹਾਡਾ ਤੋਂ ਵੀ ਆਪਾਂ ਸਭ ਤੋਂ ਸਟਰੋਂਗੇਸ ਪਲੇ ਰਹਿ ਗਏ ਆ ਜਿਉ ਲੋਕ੍ਰੇਸੀ ਨੂੰ ਆ ਸਾਈਡ ਤੇ ਕਰ ਦਿੱਤਾ ਸਿਆਸੀ ਸਿਆਸਤਦਾਨਾਂ ਨੇ ਸਿਆਸਤਦਾਨਾਂ ਨੂੰ ਪੂਰਾ ਰੈਡਿਕਲ ਸਿਸਟਮ ਵੇਟ ਜੁਡੀਸ਼ੀਅਲ ਸਿਸਟਮ ਰਹਿ ਗਿਆ ਤੁਹਾਡਾ ਰੈਕਪਲੈਸ ਆਜ ਡੈਮੋਕ੍ਰੇਸੀ ਬਚਾਣੀ ਆਪਾਂ ਸੰਵਿਧਾਨ ਨੂੰ ਬਚਾਣਾ ਬਾਪੂਆ ਸਾਹਿਬ ਅਮਰੀਕਾ ਦਾ ਸੰਵਿਧਾਨ ਨੂੰ ਬਚਾਣਾ ਤੇ ਪਛਾਣਾ ਤਾਂ ਆਪਾਂ ਲੋਕਾਂ ਦੇ ਘਰ-ਘਰ ਤੱਕ ਆਵਾਜ਼ ਪਿਛਾੜੀ ਹੈ ਕਿ ਇਹਨਾਂ ਦੀ ਠੱਗੀਆਂ ਚ ਨਾ ਆਓ ਇਹ ਸਾਡੇ ਅਗਲੀ ਜਨਰੇਸ਼ਨ ਨੂੰ ਵੇਚ ਰਹੇ ਆ ਪੰਜਾਬ ਨੂੰ ਵੇਚ ਰਹੇ ਆ ਔਰ ਇਹਨੂੰ ਬਚਕੇ ਰੋ